ਜਿਨ੍ਹਾਂ ਨੂੰ ਅਸੀਂ ਸਰਦਾਰ ਹਰੀ ਸਿੰਘ ਨਲੂਆ ਕਹਿ ਕੇ ਯਾਦ ਕਰਦੇ ਹਾਂ, ਤੇ ਸਾਡੇ ਇਹ ਹਰੀ ਸਿੰਘ ਦੇ ਨਾਮ ਦੇ ਨਾਲ ਜਿਹੜਾ ਨਲਵਾ ਖਿਤਾਬ ਲੱਗਿਆ, ਕਿੱਥੋਂ ਲੱਗਿਆ? ਜਿਹਦੇ ਸਿਰ ਤੇ ਕਾਬਲ, ਕੰਧਾਰ, ਜਮਰੌਦ, ਪਿਸ਼ਾਵਰ, ਕਸ਼ਮੀਰ ਤੱਕ ਸਿੱਖਾਂ ਦਾ ਰਾਜ ਰਿਹਾ। ਅਸੀਂ ਵਾਰਸ ਕਿਹਨਾਂ ਦੇ ਹਾਂ? ਸਾਡੇ ਪੁਰਖੇ ਕਿੱਦਾਂ ਦੇ ਸੀ? ਸਾਡੇ ਵੱਡੇ ਵਡੇਰੇ ਕਿੱਦਾਂ ਦੇ ਸੀ? ਉਹਨਾਂ ਦਾ ਜੀਵਨ ਕਿੱਦਾਂ ਦਾ ਸੀ? ਇੱਕਦਮ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਘੋੜੇ ਤੋਂ ਛਾਲ ਮਾਰੀ। ਸ਼ੇਰ ਜਦੋਂ ਗਰਜ ਕੇ ਮਹਾਰਾਜੇ ਰਣਜੀਤ ਸਿੰਘ ਤੇ ਹਮਲਾ ਕਰਨ ਲੱਗਾ, ਉਹਨੇ ਸ਼ੇਰ ਦਾ ਮੂੰਹ ਖੁੱਲਿਆ, ਸਰਦਾਰ ਹਰੀ ਸਿੰਘ ਨੇ ਦੋਨੇ ਹੱਥ ਸ਼ੇਰ ਦੇ ਮੂੰਹ 'ਚ ਪਾ ਕੇ ਸ਼ੇਰ ਨੂੰ ਖਿਲਾਰ ਕੇ ਰੱਖ ਦਿੱਤਾ। ਨੂੰ ਹਰੀ ਸਿੰਘ ਨੂੰ ਨਲਵੇ ਦਾ ਖਿਤਾਬ ਅਠਾਰਾਂ ਸਾਲ ਦੀ ਉਮਰ 'ਚ ਮਿਲ ਗਿਆ। ਜਿਨ੍ਹਾਂ ਨੂੰ ਅਸੀਂ ਸਰਦਾਰ ਹਰੀ ਸਿੰਘ ਨਲੂਆ ਕਹਿ ਕੇ ਯਾਦ ਕਰਦੇ ਹਾਂ, ਤੇ ਸਾਡੇ ਸਿੱਖ ਰਾਜ ਦਾ ਉਹ ਮਹਾਨ ਜਰਨੈਲ ਜਿਹਦੇ ਸਿਰ ਤੇ ਕਾਬਲ, ਕੰਧਾਰ, ਜਮਰੌਦ, ਪਿਸ਼ਾਵਰ, ਕਸ਼ਮੀਰ ਤੱਕ ਸਿੱਖਾਂ ਦਾ ਰਾਜ ਰਿਹਾ। ਇਹ ਸਾਡਾ ਇਤਿਹਾਸ ਹੈ। ਨੌਜਵਾਨ ਵੀਰ ਬੈਠੇ ਨੇ, ਬੜੇ ਧਿਆਨ ਨਾਲ ਗੱਲ ਨੂੰ ਸੁਣਿਓ। ਅਸੀਂ ਵਾਰਸ ਕਿਹਨਾਂ ਦੇ ਹਾਂ? ਸਾਡੇ ਪੁਰਖੇ ਕਿੱਦਾਂ ਦੇ ਸੀ? ਸਾਡੇ ਵੱਡੇ ਵਡੇਰੇ ਕਿੱਦਾਂ ਦੇ ਸੀ? ਉਹਨਾਂ ਦਾ ਜੀਵਨ ਕਿੱਦਾਂ ਦਾ ਸੀ? ਸਰਦਾਰ ਗੁਰਦਿਆਲ ਸਿੰਘ ਦੇ ਘਰ ਇੱਕ ਪੁੱਤ ਨੇ ਜਨਮ ਲਿਆ, ਜਿਹਦਾ ਨਾਮ ਰੱਖਿਆ ਗਿਆ ਹਰੀ ਸਿੰਘ ਨਲੂਆ। ਹਰੀ ਸਿੰਘ। ਇਹ ਗੁਰਦਿਆਲ ਸਿੰਘ ਸ਼ੁਕਰ ਚੱਕੀਆ ਮਿਸਲ ਦੇ ਵਿੱਚ ਸੀ। ਗੁਰਦਿਆਲ ਸਿੰਘ ਦਾ ਪਿਤਾ ਸਰਦਾਰ ਚੜ੍ਹਤ ਸਿੰਘ ਦੇ ਨਾਲ ਦੁਸ਼ਮਣ ਦਾ ਮੁਕਾਬਲਾ ਕਰਦਾ ਰਿਹਾ ਜੰਗ ਦੇ ਮੈਦਾਨ ਦੇ ਵਿੱਚ। ਤੇ ਸਰਦਾਰ ਗੁਰਦਿਆਲ ਸਿੰਘ ਦਾ ਦਾਦਾ, ਉਹਨੇ ਅੰਮ੍ਰਿਤ ਦੀ ਦਾਤ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਲਈ ਹੈ। ਤੇ ਗੁਰਦਿਆਲ ਸਿੰਘ ਦੇ ਘਰ ਪੁੱਤ ਪੈਦਾ ਹੁੰਦਾ ਤੇ ਨਾਮ ਰੱਖਿਆ ਗਿਆ ਹਰੀ ਸਿੰਘ। ਹਰੀ ਸਿੰਘ ਹਜੇ ਛੇ ਸੱਤ ਸਾਲ ਦਾ ਸੀ ਜਦੋਂ ਉਹਦਾ ਪਿਤਾ ਚੜ੍ਹਾਈ ਕਰ ਜਾਂਦਾ ਹੈ। ਤੇ ਸਰਦਾਰ ਗੁਰਦਿਆਲ ਸਿੰਘ ਦੀ ਧਰਮ ਸੁਪਤਨੀ ਹਰੀ ਸਿੰਘ ਦੀ ਮਾਂ ਆਪਣੇ ਪੁੱਤ ਨੂੰ ਹਰੀ ਸਿੰਘ ਦੇ ਨਾਨਕੇ ਪਰਿਵਾਰ ਦੇ ਵਿੱਚ ਲੈ ਗਈ। ਉੱਥੇ ਸਰਦਾਰ ਹਰੀ ਸਿੰਘ ਦੇ ਮਾਮਿਆਂ ਨੇ ਸ਼ਾਸਤਰ ਵਿਦਿਆ, ਯੁੱਧ ਨੀਤੀ ਸਰਦਾਰ ਹਰੀ ਸਿੰਘ ਨੂੰ ਸਿਖਾਈ ਹੈ। ਤੇ ਹਰੀ ਸਿੰਘ ਚੌਦਾਂ ਕੁ ਸਾਲ ਦੀ ਉਮਰ ਦਾ ਹੈ ਜਦੋਂ ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਆਇਆ। ਮਹਾਰਾਜਾ ਰਣਜੀਤ ਸਿੰਘ ਬਸੰਤ ਪੰਚਮੀ ਦੇ ਤਿਉਹਾਰ ਤੇ ਨਾ ਇੱਕ ਮੇਲਾ ਕਰਵਾਉਂਦਾ ਹੁੰਦਾ ਸੀ, ਜਿਹਦੇ ਵਿੱਚ ਘੋੜ ਸਵਾਰੀ, ਸ਼ਾਸਤਰ ਵਿਦਿਆ ਦੇ ਮੁਕਾਬਲੇ ਹੁੰਦੇ ਸੀ, ਹੋਰ ਬੜੇ ਤਰ੍ਹਾਂ ਦੇ ਮੁਕਾਬਲੇ ਬੱਚਿਆਂ ਦੇ ਕਰਵਾਏ ਜਾਂਦੇ ਸੀ।
ਗੁਰਦਿਆਲ ਸਿੰਘ ਦਾ ਪੁੱਤ ਹਰੀ ਸਿੰਘ ਇਹ ਸ਼ਾਸਤਰ ਵਿੱਦਿਆ ਦੇ ਮੁਕਾਬਲੇ ਵਿੱਚ ਭਾਗ ਲੈਣ ਵਾਸਤੇ ਪਹੁੰਚ ਜਾਂਦਾ ਹੈ ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ। ਇੱਥੇ ਹਰੀ ਸਿੰਘ ਨੇ ਇੰਨੇ ਜ਼ਬਰਦਸਤ ਸ਼ਾਸਤਰ ਵਿੱਦਿਆ ਦੇ ਜੌਹਰ ਦਿਖਾਏ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉੱਠਿਆ, ਉਹਨੇ ਆਪਣੇ ਗਲ ਚੋਂ ਕੈਂਠਾ ਉਤਾਰ ਕੇ ਹਰੀ ਸਿੰਘ ਦੇ ਗਲ 'ਚ ਪਾ ਕੇ ਉਹਨੂੰ ਆਖਿਆ, ਤੂੰ ਮੇਰੀ ਫੌਜ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਹੈ? ਸਰਦਾਰ ਹਰੀ ਸਿੰਘ ਦੀ ਤੇ ਰਾਜੇ ਰਣਜੀਤ ਸਿੰਘ ਦੀ ਉਮਰ ਦੇ ਵਿੱਚ ਦਸ ਸਾਲ ਦਾ ਫਰਕ ਹੈ। ਹਰੀ ਸਿੰਘ ਤੋਂ ਦਸ ਸਾਲ ਵੱਡਾ ਹੈ ਮਹਾਰਾਜਾ ਰਣਜੀਤ ਸਿੰਘ। ਕਹਿੰਦਾ, ਤੂੰ ਮੇਰੀ ਫੌਜ 'ਚ ਭਰਤੀ ਹੋਣਾ ਚਾਹੁੰਦਾ ਹੈ? ਮਹਾਰਾਜੇ ਨੇ ਪੁੱਛਿਆ, ਇਹਦਾ ਪਿਛੋਕੜ ਪਰਿਵਾਰ ਦਾ ਦੱਸਿਆ ਜੀ ਗੁਰਦਿਆਲ ਸਿੰਘ, ਉਹ ਵੀ ਸ਼ੁਕਰ ਚੱਕੀਆ ਮਿਸਲ ਦੇ ਵਿੱਚ ਤੁਹਾਡੇ ਪਿਤਾ ਸਰਦਾਰ ਮਹਾ ਸਿੰਘ ਜੀ ਦੇ ਨਾਲ ਦੁਸ਼ਮਣ ਦਾ ਮੁਕਾਬਲਾ ਕਰਦਾ ਰਿਹਾ। ਇਹਦਾ ਦਾਦਾ ਤੁਹਾਡੇ ਦਾਦਾ ਜੀ ਸਰਦਾਰ ਚੜ੍ਹਤ ਸਿੰਘ ਦੇ ਨਾਲ ਦੁਸ਼ਮਣ ਦਾ ਮੁਕਾਬਲਾ ਕਰਦਾ ਰਿਹਾ। ਮਹਾਰਾਜੇ ਰਣਜੀਤ ਸਿੰਘ ਨੇ ਹਰੀ ਸਿੰਘ ਨੂੰ ਆਪਣੀ ਫੌਜ 'ਚ ਭਰਤੀ ਕੀਤਾ ਤੇ ਆਪਣਾ ਅੰਗ ਰੱਖਿਅਕ ਬਣਾ ਲਿਆ। ਦੁਨੀਆ ਦਾ ਮਹਾਨ ਜਰਨੈਲ, ਸਿੱਖਾਂ ਦਾ ਜਰਨੈਲ। ਮੈਂ ਗੱਲ ਤਾਂ ਕਰ ਰਿਹਾ ਕਿ ਸਾਡੇ ਵੱਡਿਆਂ ਦਾ ਕਿਰਦਾਰ, ਉਹਨਾਂ ਦਾ ਜੀਵਨ ਕਿਦਾਂ ਦਾ ਸੀ। ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡਣ ਵਾਸਤੇ ਇੱਕ ਵਾਰੀ ਜੰਗਲ ਦੇ ਵਿੱਚ ਜਾਂਦਾ ਹੈ ਤੇ ਨਾਲ ਅੰਗ ਰੱਖਿਅਕ ਹਰੀ ਸਿੰਘ ਹੈ। ਇਹ ਹਰੀ ਸਿੰਘ ਦੇ ਨਾਮ ਦੇ ਨਾਲ ਜਿਹੜਾ ਨਲਵਾ ਖਿਤਾਬ ਲੱਗਿਆ, ਕਿੱਥੋਂ ਲੱਗਿਆ? ਜਦੋਂ ਗਿਆ ਨਾ ਜੰਗਲ ਦੇ ਵਿੱਚ ਮਹਾਰਾਜਾ ਸ਼ਿਕਾਰ ਖੇਡਣ ਵਾਸਤੇ, ਅਚਾਨਕ ਇੱਕ ਸ਼ੇਰ ਆਉਂਦਾ ਹੈ। ਮਹਾਰਾਜੇ ਰਣਜੀਤ ਸਿੰਘ ਤੇ ਉਹ ਸ਼ੇਰ ਹਮਲਾ ਕਰਨ ਲੱਗਦਾ ਹੈ ਤੇ ਹਰੀ ਸਿੰਘ ਦੀ ਨਿਗਾਹ ਜਦੋਂ ਸ਼ੇਰ ਵੱਲ ਪਈ ਨਾ, ਇੱਕਦਮ ਸਰਦਾਰ ਹਰੀ ਸਿੰਘ ਨਲੂਏ ਨੇ ਆਪਣੇ ਘੋੜੇ ਤੋਂ ਛਾਲ ਮਾਰੀ। ਸ਼ੇਰ ਜਦੋਂ ਗਰਜ ਕੇ ਮਹਾਰਾਜੇ ਰਣਜੀਤ ਸਿੰਘ ਤੇ ਹਮਲਾ ਕਰਨ ਲੱਗਾ, ਉਹਨੇ ਸ਼ੇਰ ਦਾ ਮੂੰਹ ਖੁੱਲਿਆ, ਸਰਦਾਰ ਹਰੀ ਸਿੰਘ ਨੇ ਦੋਨੇ ਹੱਥ ਸ਼ੇਰ ਦੇ ਮੂੰਹ 'ਚ ਪਾ ਕੇ ਸ਼ੇਰ ਨੂੰ ਖਿਲਾਰ ਕੇ ਰੱਖ ਦਿੱਤਾ। ਉੱਨੀ ਕੁ ਸਾਲ ਦੀ, ਅਠਾਰਾਂ ਕੁ ਸਾਲ ਦੀ ਉਮਰ ਸੀ ਉਦੋਂ, ਜਦੋਂ ਸ਼ੇਰ ਨੂੰ ਇੱਕਦਮ ਸ਼ੇਰ ਦੇ ਜਬਾੜੇ ਪਾੜ ਕੇ ਉਲਟਾ ਸ਼ੇਰ ਧਰਤੀ ਤੇ ਡਿੱਗਿਆ। ਹਜੇ ਅੱਧ ਮੋਇਆ ਜਾਂ ਸ਼ੇਰ ਦੁਬਾਰਾ ਉੱਠਣ ਲੱਗਿਆ ਸੀ, ਆਪਣੀ ਮਿਆਨ ਦੇ ਵਿੱਚੋਂ ਸ੍ਰੀ ਸਾਹਿਬ ਕੱਢ ਕੇ ਇੱਕ ਐਸਾ ਭਰਮਾਂ ਵਾਰ ਸਰਦਾਰ ਹਰੀ ਸਿੰਘ ਨਲੂਏ ਨੇ ਕੀਤਾ ਤੇ ਸ਼ੇਰ ਨੂੰ ਖਤਮ ਕਰ ਦਿੱਤਾ, ਮਾਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਇੰਨਾ ਕੁ ਖੁਸ਼ ਹੋਇਆ, ਉਹਨੇ ਆਪਣੇ ਵੱਡੇ ਵੱਡੇ ਵਿਦਵਾਨ ਇਕੱਠੇ ਕੀਤੇ, ਕਹਿੰਦੇ ਮੈਂ ਇਸ ਮਰਦ ਨੂੰ ਨਵਾਜਣਾ ਚਾਹੁੰਦਾ, ਇੱਕ ਸਨਮਾਨ ਦੇ ਕੇ, ਖਿਤਾਬ ਦੇ ਕੇ, ਮੈਨੂੰ ਸਰਚ ਕਰਕੇ ਦੱਸੋ ਕਿ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਖਿਤਾਬ ਹਰੀ ਸਿੰਘ ਨੂੰ ਦੇਣਾ ਤੇ ਇਹ ਖਿਤਾਬ ਕਿੱਦਾਂ ਦਾ ਹੋਏਗਾ। ਉਹਦੇ ਵਿਦਵਾਨਾਂ ਨੇ ਦੱਸਿਆ, ਕਹਿੰਦੇ ਜੀ ਇੱਕ ਰਾਜਾ ਨਲ ਹੋਇਆ, ਉਹ ਬੇਖੌਫ ਹੋ ਕੇ ਸ਼ੇਰ ਦਾ ਸ਼ਿਕਾਰ ਸਾਹਮਣੇ ਖੜ ਕੇ ਕਰ ਦਿੰਦਾ ਸੀ, ਸ਼ੇਰ ਨੂੰ ਮਾਰ ਦਿੰਦਾ ਸੀ।
ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਫਿਰ ਰਾਜਾ ਨਲ ਨੂੰ ਅਸੀਂ ਨਹੀਂ ਵੇਖਿਆ, ਸਾਡਾ ਰਾਜਾ ਨਲ ਇਹ ਹਰੀ ਸਿੰਘ ਹੈ, ਇਹਨੂੰ ਅਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਸ਼ੇਰ ਦਾ ਮੁਕਾਬਲਾ ਕਰਦੇ ਤੱਕਿਆ। ਕਹਿੰਦੇ ਲੈ ਵੀ ਫਿਰ ਅੱਜ ਤੋਂ ਤੂੰ ਸਾਡਾ ਨਲਵਾ ਹੈ। ਹਰੀ ਸਿੰਘ ਨਲਵੇ ਨੂੰ, ਹਰੀ ਸਿੰਘ ਨੂੰ ਨਲਵੇ ਦਾ ਖਿਤਾਬ ਅਠਾਰਾਂ ਸਾਲ ਦੀ ਉਮਰ 'ਚ ਮਿਲ ਗਿਆ ਤੇ ਨਾਲ ਹੀ ਇੱਕ ਫੌਜ ਦਾ ਮੁਖੀ ਬਣਾ ਦਿੱਤਾ ਗਿਆ, ਫੌਜ ਦੇ ਦਿੱਤੀ ਗਈ। ਉਸ ਤੋਂ ਬਾਅਦ ਸਰਦਾਰ ਹਰੀ ਸਿੰਘ ਨੇ ਕਸ਼ਮੀਰ ਨੂੰ ਜਿੱਤਿਆ, ਕਾਬਲ ਨੂੰ ਜਿੱਤਿਆ, ਪਿਸ਼ਾਵਰ ਨੂੰ ਜਿੱਤਿਆ, ਜਮਰੌਦ ਨੂੰ ਜਿੱਤਿਆ। ਬੜੇ ਇਲਾਕੇ ਇੱਕ ਪਾਸਿਓਂ ਲੈ ਕੇ ਸਰਦਾਰ ਹਰੀ ਸਿੰਘ ਨਲੂਏ ਨੇ ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੇ ਨਾਲ ਰਲਾ ਦਿੱਤੇ। ਜਿਸ ਇਲਾਕੇ ਦੇ ਵਿੱਚ ਇਹ ਮਰਦ ਪੈਰ ਧਰਦਾ ਹੈ, ਉੱਥੇ ਖਾਲਸੇ ਦਾ ਰਾਜ ਹੋ ਜਾਂਦਾ ਹੈ। ਮਹਾਰਾਜੇ।